ਸੋ ਇਲੈਕਸ਼ਨ ਦਾ ਮਾਹੌਲ ਭਖਿਆ ਹੋਇਆ। ਇੱਕ ਸਵਾਦ ਵਾਲੀ ਗੱਲ ਆ, ਪਿੰਡਾਂ ਦੇ ਵਿੱਚ ਘੁੰਮਦੇ ਆ, ਹਲਕਿਆਂ ਵਿੱਚ ਜਾ ਰਹੇ ਆ, ਕਿੰਨੇ ਹਲਕਿਆਂ ਦਾ ਮੈਂ ਦੌਰਾ ਕੀਤਾ। ਇੱਕ ਗੱਲ ਕਲੀਅਰ ਆ ਕਿ ਮੱਥ ਲਈ ਪੰਜਾਬੀਆਂ ਨੇ। ਪਿੰਡਾਂ ਵਾਲੇ ਤਾਂ ਪੂਰੇ ਖੁੱਟੇ ਖੁੰਡੇ ਗਰਮ ਕਰੀ ਫਿਰਦੇ ਨੇ, ਦਿੱਲੀ ਵਾਲਿਆਂ ਨੂੰ ਟਿਕਾ ਕੇ ਠੋਕਣਗੇ। ਮੇਰੀ ਇਹ ਵੀਡੀਓ ਸਪੈਸ਼ਲ ਮੇਰੀ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਲਈ ਆ, ਵਰਕਰਾਂ ਲਈ ਆ ਕਿ ਚੜ੍ਹਦੀ ਕਲਾ, ਪੂਰੀ ਚੜ੍ਹਦੀ ਕਲਾ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਪੰਜਾਬੀ ਤਿਆਰ ਬੈਠੇ ਨੇ। ਜਿਹੜੀ ਲੜਾਈ ਦਿੱਲੀ ਵਰਸਸ ਪੰਜਾਬ ਚੱਲ ਰਹੀ ਆ, ਦਿੱਲੀ ਵਾਲੇ ਭਜਾਵਾਂਗੇ, ਪੰਜਾਬ ਨੂੰ ਜਿਤਾਵਾਂਗੇ, ਇੱਕੋ ਨਾਰਾ ਹੈ। ਚਾਹੇ ਬੀਜੇਪੀ ਵਾਲਾ, ਇਹਨਾਂ ਨੂੰ ਵੀ ਦਿਖਾਵਾਂਗੇ ਕਿ ਅਕਾਲੀ ਦਲ, ਫਿਰ ਇਹ ਅਕਾਲੀ ਦਲ ਦੇ ਵਰਕਰ ਇਹ ਕਿੱਡੇ ਤਕੜੇ ਯੋਧੇ ਨੇ, ਫਿਰ ਇੱਕ ਪਾਸਾ ਹੀ ਕਰਨਗੇ ਐਤਕੀ। ਕਾਂਗਰਸ, ਹਰ ਸਿੱਖ ਦੱਸੂਗਾ ਵੀ ਇੱਕ ਜੂਨ ਨੂੰ ਪਹਿਲਾ ਹਫਤਾ, ਜਿਹੜਾ ਜੂਨ ਦਾ ਪਹਿਲਾ ਹਫਤਾ ਹੈ, ਵੀ ਆਹ ਉਂਗਲ ਇੱਕ ਜੂਨ ਨੂੰ ਕਿਸੇ ਸਿੱਖ ਦੀ ਪੰਜੇ ਤੇ ਨਾ ਲੱਗੇ। ਮੈਂ ਸਮਝਦਾ ਕਿ ਉਹ ਆ ਇੱਥੇ ਦਿਲ ਤੇ ਹੱਥ ਰੱਖ ਕੇ ਸੋਚੋ ਕਿ ਇੱਕ ਜੂਨ ਨੂੰ ਕਾਂਗਰਸ ਨੇ ਕੀ ਕੀਤਾ ਸੀ, ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਕੀ ਕੀਤਾ ਸੀ। ਇੱਕ ਜੂਨ ਨੂੰ ਹੀ ਵੋਟਾਂ ਨੇ ਚਾਲੀ ਸਾਲ ਬਾਅਦ। ਕੋਈ ਸਿੱਖ ਨਹੀਂ ਵੋਟ ਪਾਉਂਦਾ ਪੰਜੇ ਤੇ, ਜਿਹਦੇ ਅੰਦਰ ਦਰਦ ਆ ਤੇ ਜਿਹਨੂੰ ਪਿਆਰ ਆਪਣੀ ਕੌਮ ਦੇ ਨਾਲ, ਉਹ ਸਿੱਖ ਨਹੀਂ ਪਾਉਂਦਾ ਪੰਜੇ ਤੇ ਵੋਟ। ਰਹੀ ਗੱਲ ਝਾੜੂ ਵਾਲਿਆਂ ਦੀ, ਕੋਈ ਬੀਬੀ ਵੋਟ ਨਹੀਂ ਪੈਂਦੀ, ਜਿਵੇਂ ਬੀਬੀਆਂ ਨੂੰ ਠੱਗੀ ਮਾਰੀ ਆ। ਕੋਈ ਨੌਜਵਾਨ ਵੋਟ ਨਹੀਂ ਪਾਉਂਦਾ, ਕੋਈ ਸਿੱਖ ਵੋਟ ਨਹੀਂ ਪਾਉਂਦਾ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਪੂਰੇ ਭਾਰਤ 'ਚ ਰਲ ਕੇ ਓਪਨਲੀ ਚੋਣ ਲੜ ਰਹੇ ਨੇ ਤੇ ਪੰਜਾਬ ਦੇ ਵਿੱਚ ਹਿਡਨ ਤਰੀਕੇ ਨਾਲ ਕਿ ਉੱਥੇ ਉਹਨੇ ਕਮਜ਼ੋਰ ਕੈਂਡੀਡੇਟ ਖੜਾ ਕਰਤੇ, ਉਹਨੇ ਉੱਥੇ ਉਹਨੇ ਕਰਤੇ, ਪਰ ਟਿਕਾ ਕੇ ਮਾਂਜਣਗੇ ਤੁਹਾਨੂੰ। ਤਿੰਨੇ ਸੁਣ ਲਓ, ਵਿੱਚੇ ਬੀਜੇਪੀ, ਵਿੱਚੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਲ ਹੀ ਇੱਕ ਹੈ। ਇਹ ਤਾਂ ਗੱਲ ਹੀ ਇੱਕ ਹੈ, ਦੋਵੇਂ ਕਾਂਗਰਸ ਕਹਿ ਲਓ, ਆਮ ਆਦਮੀ ਪਾਰਟੀ ਕਹਿ ਲਓ, ਉਹਨਾਂ ਨੇ ਵੀ ਗੁਰੂ ਧਾਮਾਂ ਤੇ ਹਮਲੇ ਕੀਤੇ, ਸਾਡੀ ਕਿਰਦਾਰ ਕੁਸ਼ੀ ਕੀਤੀ, ਇਹਨਾਂ ਨੇ ਵੀ, ਝਾੜੂ ਵਾਲਿਆਂ ਨੇ ਵੀ ਉਹੀ ਕੁਝ ਕੀਤਾ, ਉਹੀ ਪਰਚੇ ਲਾਏ ਨੇ। ਇਹ ਲੜਾਈ ਆਪਣੀ ਆ, ਪੰਜਾਬੀਆਂ ਦੀ ਆ। ਪੰਜਾਬ ਨੇ ਜਿੱਤਣਾ, ਦਿੱਲੀ ਨੇ ਹਾਰਨਾ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਵੀ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ, ਉਹਨਾਂ ਨੇ ਮੌਕਾ ਦਿੱਤਾ। ਪੰਜ ਮਹੀਨੇ ਪਹਿਲਾਂ ਕਹਿਤੇ ਸੀ ਵੀ ਪੰਥ, ਪੰਜਾਬ ਤੇ ਪੰਜਾਬੀ ਤੇ ਪੰਜਾਬ ਦੇ ਹੱਕ, ਪਾਣੀ, ਚੰਡੀਗੜ੍ਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ, ਸਿੱਖਾਂ ਦੇ ਮੁੱਦੇ, ਬੰਦੀ ਸਿੰਘਾਂ ਦੇ ਮੁੱਦੇ, ਕੋਈ ਸਮਝੌਤਾ ਨਹੀਂ, ਠੋਕ ਕੇ ਜਵਾਬ ਦਿੱਤਾ।
ਪੂਰੇ ਆ ਤੁਸੀਂ ਭਾਰਤ 'ਚ ਨਿਗਾਹ ਮਾਰ ਕੇ ਦੇਖੋ, ਲੰਬੇ ਪਏ ਨੇ ਲੰਬੇ ਸਰਕਾਰਾਂ ਦੇ ਅੱਗੇ। ਇਹ ਖੜਾ ਝੋਟਾ ਪ੍ਰਧਾਨ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ, ਲਲਕਾਰਾ ਮਾਰ ਕੇ ਖੜਾ ਇਹ ਓਏ ਸ਼੍ਰੋਮਣੀ ਅਕਾਲੀ ਦਲ ਇਕੱਲਾ ਇਲੈਕਸ਼ਨ ਲੜੂਗਾ ਤੇ ਠੋਕ ਕੇ ਲੜ ਰਿਹਾ, ਠੋਕ ਕੇ ਜਿੱਤਾਂਗੇ। ਸਭ ਤੋਂ ਵੱਧ ਸੀਟਾਂ ਵਾਅਦਾ ਤੇ ਦਾਅਵਾ ਕਰਦਾ, ਵਾਅਦਾ ਕਰਦਾ ਅਕਾਲੀ ਦਲ ਦੇ ਯੋਧਿਆਂ ਨੂੰ ਕਿ ਪ੍ਰਮਾਤਮਾ ਇਹ ਬੋਲਾਂ ਨੂੰ ਸਿਰੇ ਚੜਾਵੇ। ਜਿਵੇਂ ਪਿੰਡਾਂ ਦਾ ਮਾਹੌਲ ਹੈ, ਸ਼ਹਿਰਾਂ ਦਾ ਮਾਹੌਲ ਹੈ, ਜਿਵੇਂ ਪੰਜਾਬ ਦਾ ਦੁਕਾਨਦਾਰ, ਵਪਾਰੀ, ਹਰ ਹਰ ਵਿਅਕਤੀ ਸੋਚ ਰਿਹਾ ਕਿ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ, ਜੇ ਆਪਣਾ ਬਿਜ਼ਨਸ ਚਲਾਉਣਾ, ਜੇ ਆ ਫਿਰੌਤੀਆਂ ਤੋਂ ਬਚਣਾ, ਜੇ ਡਰ ਤੇ ਭੈ ਤੋਂ ਨਿਕਲਣਾ ਤਾਂ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਪਊਗਾ। ਹਰ ਕਿਸਾਨ, ਹਰ ਮਜ਼ਦੂਰ, ਹਰ ਪਿੰਡਾਂ 'ਚ ਰਹਿਣ ਵਾਲਾ ਵਿਅਕਤੀ ਇਹ ਸੋਚ ਰਿਹਾ ਕਿ ਜੇ ਪਿੰਡਾਂ ਦੀ ਤਰੱਕੀ ਕਰਨੀ ਹੈ, ਜੇ ਕੌਮ ਦੀ ਤਰੱਕੀ ਕਰਨੀ ਹੈ, ਚੜ੍ਹਦੀ ਕਲਾ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ। ਹਰ ਸਿੱਖ, ਇੱਕ ਮਿੰਟ ਰੋਕ ਲੈ ਗੱਡੀ ਬਸ, ਹਰ ਸਿੱਖ ਇਹ ਗੱਲ ਸੋਚ ਰਿਹਾ ਇੱਕ ਜੂਨ ਨੂੰ, ਜੂਨ 'ਚ ਕੋਈ ਸਿੱਖ ਪਹਿਲੇ ਹਫ਼ਤੇ 'ਚ ਕਾਂਗਰਸ ਨੂੰ ਵੋਟ ਨਾ ਪਾ ਦਿਓ, ਕੋਈ ਨਾ ਬੂਥ ਤੇ ਬਹਿ ਜਾਓ ਇਹਨਾਂ ਦੇ ਮੁੱਛ ਚੜਾ ਕੇ। ਇਹ ਮੰਨ ਕੇ ਚੱਲਿਓ ਵੀ ਜਿਹੜਾ ਇੱਕ ਜੂਨ ਨੂੰ ਕਾਂਗਰਸ ਦੇ ਬੂਥ ਤੇ ਬਹਿ ਗਿਆ ਨਾ ਤੇ ਆਮ ਆਦਮੀ ਪਾਰਟੀ ਦੇ ਬੂਥ ਬਹਿ ਗਿਆ, ਮੈਂ ਸਮਝਦਾ ਕਿ ਉਹ ਸਿੱਖ ਕਹਾਉਣ ਦੇ ਹੱਕਦਾਰ ਨਹੀਂ ਹੈਗਾ। ਮਾਫ ਕਰਨਾ, ਮੈਂ ਥੋੜੀ ਕੈੜੀ ਗੱਲ ਕਰ ਰਿਹਾ। ਜੂਨ ਦਾ ਪਹਿਲਾ ਹਫ਼ਤਾ ਯਾਰ ਇੰਨੇ ਵੀ ਨਹੀਂ ਆਪਾਂ ਮਰੇ ਯਾਰ, ਇੰਨੀ ਵੀ ਅਣਖ ਅਣਖ ਤੇ ਗੈਰਤ ਆਪਣੀ ਗਈ ਨਹੀਂ। ਵੋਟਾਂ ਪੈਂਦੀਆਂ ਰਹਿਣੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਜਿੱਤਾਂ ਹਾਰਾਂ ਚੱਲਦੀਆਂ ਰਹਿਣੀਆਂ, ਕੋਈ ਫਰਕ ਨਹੀਂ ਪੈਂਦਾ। ਮਾਫੀ ਚਾਹੁੰਦੇ ਹਾਂ, ਕਨੈਕਸ਼ਨ ਟੁੱਟ ਗਿਆ ਸੀ। ਜੂਨ ਦੇ ਪਹਿਲੇ ਹਫ਼ਤੇ 'ਚ ਕਾਂਗਰਸ ਤੇ ਝਾੜੂ ਵਾਲਿਆਂ ਦੇ ਬੂਥ ਤੇ ਨਾ ਕੋਈ ਬਹਿ ਜੇ ਤੇ ਦਿੱਲੀ ਵਾਲੇ ਪਿੰਡਾਂ 'ਚ ਨਾ ਵੜ ਜਾਣ। ਟਿਕਾ ਕੇ ਠੋਕੋ, ਜਵਾਬ ਦਿਆ ਕਰੋ, ਸਵਾਲ ਪੁੱਛਿਆ ਕਰੋ ਕਿ ਇੱਥੇ ਰੱਖੋ ਸਾਡੇ ਵਾਅਦੇ ਜਿਹੜੇ ਤੁਸੀਂ ਕੀਤੇ ਸੀ। ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਰਲ ਕੇ ਇਲੈਕਸ਼ਨ ਲੜ ਰਹੇ ਨੇ ਤੇ ਕਾਂਗਰਸ ਨੇ ਵਾਅਦੇ ਕੀਤੇ ਸੀ ਘਰ ਘਰ ਨੌਕਰੀ ਦਾ, ਨਸ਼ਾ ਖਤਮ ਕਰਨ ਦਾ। ਆ ਮਾਨਸੇ 'ਚ ਕੱਲ ਮੈਂ ਗਿਆ ਸੀ ਜੋਗੇ ਪਿੰਡ, ਓਪਨਲੀ ਚਿੱਟਾ ਵਿਕਦਾ ਪਿੰਡ ਦੇ ਵਿੱਚ, ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਜੋਗੇ ਪਿੰਡ ਦੇ ਵਿੱਚ ਚਿੱਟੇ ਦੀਆਂ, ਹੁੱਬ ਹੁੱਬ ਕੇ ਬੋਲਦੇ ਸੀ ਲੋਕ ਇਹ ਲੋਕ। ਇਸ ਲਈ ਮੇਰੀ ਬੇਨਤੀ ਆ, ਟਿਕਾ ਕੇ ਠੋਕੋ, ਪੰਜਾਬ ਜਿੱਤੇਗਾ। ਦਿੱਲੀ ਵਾਲੇ ਭਜਾਵਾਂਗੇ, ਪੰਜਾਬ ਨੂੰ ਜਿਤਾਵਾਂਗੇ। ਪੰਥ ਪੰਜਾਬ ਤੇ ਪੰਜਾਬੀ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ, ਸਭ ਤੋਂ ਵੱਧ ਸੀਟਾਂ ਲਵਾਂਗੇ, ਪੰਜਾਬ ਜਿੱਤੂਗਾ ਤੇ ਅਣਖ ਤੇ ਗੈਰਤ ਨਾਲ ਜਿੱਤੂਗਾ। ਧੌਣ ਉੱਚੀ ਕਰਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਕਹਾਂਗੇ, ਲੈ ਓਏ ਚੱਕ। ਜਿਹੜੇ ਕਹਿੰਦੇ ਸੀ ਅਸੀਂ ਤੁਹਾਨੂੰ ਦੱਬ ਲਾਂਗੇ, ਲੜਾ ਕੇ, ਡਰਾ ਕੇ, ਭਾਈਚਾਰਕ ਸਾਂਝ ਖਤਮ ਕਰਕੇ, ਆਪਣੀਆਂ ਚਾਲਾਂ ਦੇ ਨਾਲ, ਚਲਾਕੀਆਂ ਦੇ ਨਾਲ, ਕੋਈ ਚਲਾਕੀ ਚਲੂਕੀ ਨਹੀਂ।
ਫਿਰ ਉਹ ਕਹਿੰਦੇ ਨੇ ਫਿਰ ਇੱਕੀ ਵਾਰ ਹੁੰਦਾ, ਫਿਰ ਜਿਹੜਾ ਉਹ ਵਾਰ ਹੈ ਹੁਣ ਉਹ ਪੰਜਾਬੀਆਂ ਦਾ, ਇਸ ਵਾਰ ਪੰਜਾਬੀ ਦੱਸਣਗੇ ਕਿ ਪੰਜਾਬ ਜਿੱਤੇਗਾ, ਦਿੱਲੀ ਵਾਲੇ ਹਾਰਨਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਲੱਗੇ ਰਹੋ ਬੂਥ ਲੈਵਲ ਤੱਕ, ਕੱਲੇ ਕੱਲੇ ਬੂਥ ਤੇ ਪਕੜ ਬਣਾ ਕੇ ਰੱਖੋ। ਇਹ ਪੰਜਾਬ ਨੂੰ ਜਿਤਾਉਣ ਦੀ ਲੜਾਈ ਦੇ ਵਿੱਚ ਹਰ ਬੰਦਾ ਆਪਣਾ ਆਪਣਾ ਯੋਗਦਾਨ।